ਸਾਡਾ ਕੋਈ ਨਿਆਂ ਨਹੀਂ, ਸਾਡਾ ਇੱਥੇ ਹੱਕ ਨਹੀਂ ਹੈ ਸਾਡਾ, ਅਸੀਂ ਇਸ ਦੇ ਨਾਗਰਿਕ ਨਹੀਂ ਹੈਗੇ। ਅਸੀਂ ਕਿੱਥੇ ਜਾਈਏ? ਸਾਨੂੰ ਘੁਸਪੈਠੀਆ ਘੋਸ਼ਿਤ ਕਰਤਾ ਹੈ ਸਾਡੀ ਸਰਕਾਰਾਂ ਨੇ ਸਾਨੂੰ। ਕਿਉਂ ਸਾਡੇ ਕਸੂਰ ਬਣਾਏ ਜਾ ਰਹੇ ਨੇ? ਇੱਕ ਬਾਹਰਲੀ ਨਾਗਰਿਕ ਸੀਮਾ ਹੈਦਰ ਸਾਡੇ ਦੇਸ਼ ਵਿੱਚ ਵਸ ਗਈ, ਉਹਨੂੰ ਨਾਗਰਿਕ, ਉਹਨੂੰ ਇੱਜ਼ਤ ਮਾਣ ਦਿੱਤਾ ਗਿਆ। ਅੱਜ ਸਾਡੇ ਦੇਸ਼ ਦੀਆਂ, ਪੰਜਾਬ ਦੀਆਂ, ਹਿੰਦੁਸਤਾਨ ਦੀਆਂ ਧੀਆਂ, ਔਰਤਾਂ ਬੇਘਰ ਨੇ, ਇੰਨੀਆਂ ਬੇਦਰਦ ਹੋ ਚੁੱਕੀਆਂ ਨੇ। ਸਾਡਾ ਮਜ਼ਾਕ ਉਡਾਇਆ ਜਾਂਦਾ ਕਿ ਇਹ ਬੁੜੀ ਬੋਲਦੀ ਹੈਗੀ। ਸਾਡੇ ਘਰ ਚੱਲ ਕੇ ਵੇਖੋ।
ਮੈਂ ਦੇਖਿਆ ਹੁਣੀ ਬਹੁਤ।
ਸਾਡੇ ਘਰ ਵੇਖੋ, ਸਾਨੂੰ ਕਾਗਜ਼ ਦੇ ਦਿੰਦੇ ਮੰਤਰੀ ਸਾਹਿਬ, ਅਸੀਂ ਕੱਪ ਜਿੱਥੋਂ ਲੈਂਦੇ ਸਮਾਨ।
ਮੈਂ ਉਹੀ ਬੇਨਤੀ ਕਰਦਾ, ਪਹਿਲੀ ਗੱਲ ਤਾਂ ਅੱਜ ਝਾੜੂ ਵਾਲਿਆਂ ਦੀ ਸਰਕਾਰ ਹੈ।
ਝਾੜੂ ਵਾਲੇ
ਕੋਸ਼ਿਸ਼ ਕਰ ਰਿਹਾ ਮੈਂ ਨਾ, ਅਸੀਂ ਹੁਣ ਮੋਟਰਾਂ ਦੇ ਕੇ ਜਾ ਰਹੇ ਹਾਂ ਇੱਥੇ ਕਿ ਪਾਣੀ ਕੱਢਣਾ।
ਮੇਰੀ
ਪਹਿਲੇ ਸਭ ਤੋਂ ਪਹਿਲੇ ਥੋੜਾ ਪਾਣੀ ਕੱਢਾਂਗੇ।
ਝਾੜੂ ਵਾਲਿਆਂ ਦੀ ਗੱਲ ਸੁਣ ਲਓ। ਝਾੜੂ ਵਾਲੇ ਤਾਂ ਭਾਈ ਉਹ ਮੰਚਾਂ ਤੇ ਝੂਠ ਬੋਲਣ ਜੋਗੇ ਨੇ, ਟਿੱਚਰਾਂ ਕਰਨ ਜੋਗੇ ਨੇ, ਚੁਟਕਲੇ ਸੁਣਾਉਣ ਜੋਗੇ ਨੇ। ਭਗਵੰਤ ਮਾਨ ਦੀ ਸਰਕਾਰ ਨੇ ਬਰਬਾਦ ਕਰਤਾ ਸਾਨੂੰ। ਉਹਨੇ ਵਾਅਦੇ ਕੀਤੇ ਕਿ ਮੈਂ ਘਰ ਘਰ ਜੌਬ ਦੇਵਾਂਗਾ, ਰੁਜ਼ਗਾਰ ਦੇਵਾਂਗਾ, ਰੁਜ਼ਗਾਰ ਸਾਡਾ ਖੋਹ ਲਿਆ, ਕੁੱਤੇ ਬਿੱਲਿਆਂ ਦਾ ਟੈਕਸ ਸਾਨੂੰ ਗਰੀਬਾਂ ਨੂੰ ਲਾਤਾ। ਅਸੀਂ ਕਿੱਧਰ ਜਾਈਏ? ਸਾਨੂੰ ਕੋਈ ਰਾਹ ਦਿਖਾ ਦਿਓ।
ਕਾਗਜ਼ ਕਿਹੜੇ? ਕਾਗਜ਼ ਕੀ ਚੀਜ਼ ਹੈ?
ਸੋ ਨਿਹਾਲ।
ਆਪਾਂ ਜੇ ਬਚਾਉਣਾ ਪੰਜਾਬ ਨੂੰ, ਮੈਂ ਤੁਹਾਨੂੰ ਸਹੀ ਆ, ਦਿੱਲੀ ਵਾਲੇ ਭਜਾਓ। ਇਹਨਾਂ ਨੂੰ ਕੋਈ ਪਤਾ ਨਹੀਂ ਪਿੰਡਾਂ 'ਚ ਕਿਵੇਂ ਰਹਿੰਦੇ ਆ। ਆਹ ਦੇਖ ਲਓ, ਜਦੋਂ ਦੀ ਸਰਕਾਰ ਆਇਆ ਵੱਡੇ ਬਾਦਲ ਸਾਹਿਬ, ਮੈਨੂੰ ਯਾਦ ਹੈ ਪਹਿਲੇ ਥੋੜੇ ਇੱਕ ਇੱਥੇ ਨੁਕਸਾਨ ਹੋਇਆ ਸੀ, 800 ਕਰੋੜ ਰੁਪਇਆ ਦੇ ਕੇ ਗਏ ਸੀ, ਵੰਡਿਆ ਸੀ ਮੁਆਵਜ਼ਾ।
ਬੱਲੂਆਣੇ, ਹਾਂਜੀ।
ਉਹ ਚੋਣੀਆਂ ਨੂੰ ਵੀ ਦਿੱਤਾ ਸੀ, ਚੋਣੀਆਂ ਨੂੰ ਵੀ ਦਿੱਤਾ ਸੀ। ਹਾਂ, ਤੇ ਕਿਉਂਕਿ ਉਹਨਾਂ ਨੂੰ ਪਤਾ ਸੀ ਜ਼ਮੀਨ ਨਾਲ ਤੁਹਾਡੇ ਰਹਿਣ ਵਾਲੇ, ਪਿੰਡਾਂ 'ਚ ਰਹਿਣ ਵਾਲੇ ਆ। ਹੁਣ ਕੇਜਰੀਵਾਲ ਤੇ ਆ ਸਾਰੇ ਦਿੱਲੀਓਂ, ਯੂਪੀ ਤੋਂ ਆਏ, ਉਹਨਾਂ ਨੂੰ ਕੋਈ ਪਰਵਾਹ ਨਹੀਂ ਇੱਥੇ। ਤੇ ਐਤਕੀਂ ਮੈਂ ਉਹੀ ਕਹਿੰਦਾ, 10 ਸਾਲ ਬਰਬਾਦ ਕਰੇ, ਕਾਂਗਰਸ ਵੀ ਹੋ ਜੀ ਹੈ ਤੇ ਆਪਾਂ ਆਪਣੀ ਪਾਰਟੀ ਅਕਾਲੀ ਦਲ, ਕਿਉਂਕਿ ਅਕਾਲੀ ਦਲ ਪਿੰਡਾਂ ਦੀ ਪਾਰਟੀ ਹੈ, ਤੁਹਾਡੇ ਇੱਥੋਂ ਰਹਿਣ ਵਾਲੀ ਹੈ। ਸੋ ਤਕੜੇ ਹੋ ਕੇ ਆਪਾਂ ਇੱਕ ਸਾਲ ਸਾਥ ਦਿਓ। ਆ ਜਿਹੜੀਆਂ ਕਮੀਆਂ ਮੇਰੀ ਜ਼ਿੰਮੇਵਾਰੀ ਮੇਰੀ ਹੈ। ਅੱਜ ਹੁਣੀ ਜਿਹੜਾ ਤੁਹਾਨੂੰ ਲੋੜ ਹੈ, ਉਹ ਇੰਤਜ਼ਾਮ ਅਸੀਂ ਥੋੜਾ ਲੈ ਕੇ ਆਏ ਹਾਂ, ਨਹੀਂ ਤਾਂ 5-4 ਦਿਨਾਂ ਦੇ ਅੰਦਰ ਸਾਰਾ ਸੈੱਟ ਕਰ
ਪ੍ਰਧਾਨ ਜੀ, ਇੱਧਰ ਵੇਖੋ ਮੌਕਾ ਪਿੱਛੇ।
ਪਾਣੀ ਦੇ ਮਾਰੀ ਸ਼ਾਟ ਸੀਗਾ।
ਬਿਮਾਰੀਆਂ ਦਾ ਖਦਸ਼ਾ ਹੈਗਾ। ਡਾਕਟਰ ਵੀ ਭੇਜ ਰਹੇ ਆ। ਇਹ ਕੰਮ ਇਹਨਾਂ ਨੂੰ ਡਾਕਟਰ, ਸਪਰੇਅ ਦੀ ਵੀ ਲੋੜ ਹੈ, ਪਾਣੀ ਦੀ ਵੀ ਲੋੜ ਹੈ, ਬਹੁਤ ਚੀਜ਼ਾਂ ਦੀ ਲੋੜ ਹੈ।
ਉਹ ਨਹੀਂ, ਨਹੀਂ, ਉਹ ਮੈਂ ਇੱਕ ਮਿੰਟ।
ਇੱਕ ਮਿੰਟ, ਵਾਈਟ ਕਰਨੀ ਹੈ।
ਮਾਨ ਨੂੰ ਬੇਨਤੀ ਕਰਦਾ ਹਾਂ, ਮਾਨ ਸਾਹਿਬ, ਮੁੱਖ ਮੰਤਰੀ ਜੀ, ਆ ਪੰਜਾਬ 'ਚ ਅਬੋਹਰ ਹਲਕਾ ਹੈ, ਤੁਹਾਡੇ ਇੱਥੋਂ ਦਾ ਐਮਐਲਏ ਹੈ। ਆ ਇੰਨਾ ਤਬਾਹ, ਹਜ਼ਾਰਾਂ ਏਕੜ ਜ਼ਮੀਨ ਬਰਬਾਦ ਹੋ ਗਈ ਹੈ। ਬੇਨਤੀ ਕਰਦਾ, ਇਰੀਗੇਸ਼ਨ ਮਹਿਕਮੇ ਵਾਲੇ ਭੇਜੋ, ਡਰੇਨੇਜ ਵਾਲੇ ਭੇਜੋ, ਇੱਥੇ ਦਵਾਈਆਂ ਦੀ ਲੋੜ ਹੈ। ਜਿਹੜੀ ਜ਼ਿੰਮੇਵਾਰੀ ਤੁਹਾਡੀ ਹੈ, ਮੇਰੀ ਬੇਨਤੀ ਹੈ ਕਿ ਆਪਣੀ ਜ਼ਿੰਮੇਵਾਰੀ ਸੰਭਾਲੋ।
ਐਮਐਲਏ ਖੜੀ ਹੈ, ਉਹਨਾਂ ਦੇ ਸਰਪੰਚ। ਬਾਦਲ ਸਾਹਿਬ, ਕਿਸ ਤਰ੍ਹਾਂ ਦੇ ਦੇਖੇ ਹਾਲਾਤ ਜਿਹੜੇ ਪਿੰਡਾਂ ਦੇ ਜਿਹੜੇ ਲੋਕ?
ਤੁਸੀਂ, ਮੈਂ ਬੇਨਤੀ ਕਰਾਂਗੇ, ਤੁਸੀਂ ਆਪ ਹੀ ਸੁਣੋ ਇਹਨਾਂ ਦੇ ਹਾਲਾਤ। ਬਿਲਕੁਲ। ਦੇਖੋ ਕਿੰਨੇ ਦਿਨ ਹੋ ਗਏ, ਤਬਾਹੀ ਹੋਈ ਪਈ ਹੈ, ਗਰੀਬਾਂ ਦੇ ਘਰ ਟੁੱਟ ਗਏ, ਰੋਟੀ ਖਾਣ ਨੂੰ ਹੈ ਨਹੀਂ, ਫਸਲਾਂ ਤਬਾਹ ਹੋ ਗਈਆਂ। ਆਹ ਇਲਾਕਾ ਬਾਗਾਂ ਵਾਸਤੇ ਸੀ ਮੰਨਿਆ ਜਾਂਦਾ, 30 30 ਸਾਲ ਆਮਦਨ ਆਉਂਦੀ ਸੀ ਇਹਨਾਂ 2-2, 2.5-2.5 ਲੱਖ ਕਿੱਲੇ ਦਾ, ਅੱਜ ਰੁਲ ਗਏ ਵਿਚਾਰੇ।
ਉਹਨਾਂ ਕੋਲੇ ਕਹਿੰਦੇ ਕਿ ਉਹਨਾਂ ਕੋਲੇ ਹੈ ਹੀ ਨਹੀਂ ਜਿਹੜਾ।
ਆਹ ਸਰਕਾਰ ਦਾ ਕੰਮ ਹੈ। ਵੱਡੇ ਬਾਦਲ ਸਾਹਿਬ ਦੇ ਸਮੇਂ 'ਚ ਇੱਕ ਵਾਰ ਮੀਂਹ ਨਾਲ ਨੁਕਸਾਨ ਹੋਇਆ, ਕੱਲੇ ਅਬੋਹਰ ਇੱਥੇ ਇਹਨਾਂ ਪਿੰਡਾਂ 'ਚ 800 ਕਰੋੜ ਰੁਪਏ ਵੰਡਿਆ ਸੀ, ਚੋਣੀਆਂ ਤੱਕ ਨੂੰ ਅਸੀਂ ਦਿੱਤੀ ਸੀ।
ਖਾਣ ਦੇ ਦਾਣੇ ਵੀ ਨਹੀਂ।